ਮਿੱਤਰੋ, ਆਪਾਂ ਪਹੁੰਚੇ ਹਾਂ ਹਨੂੰਮਾਨਗੜ੍ਹ ਏਰੀਏ ਦੇ ਵਿੱਚ ਤੇ ਪਹਿਲਾਂ ਤਾਂ ਨਾ ਮੈਨੂੰ ਤਾਂ ਛਟੀਆਂ ਵੇਖ ਕੇ ਨਜ਼ਾਰਾ ਆਈ ਜਾਂਦਾ। ਬੜਾ ਟਾਈਮ ਪਹਿਲਾਂ ਨਾ ਛਟੀਆਂ ਛੁਟੀਆਂ ਜਦੋਂ ਆਪਦੇ ਹੁੰਦਾ ਸੀ ਨਰਮਾ ਜਿਹਾ, ਉਦੋਂ ਗੱਲਬਾਤ ਜੀ ਘੈਂਟ ਲੱਗਦੀ ਹੁੰਦੀ ਸੀ। ਤੇ ਆ ਛਟੀਆਂ ਛੁਟੀਆਂ ਹੀ ਆ ਤੇ ਆ ਨਰਮਾ ਚੁਗਣ ਵਾਲਾ ਵੀ ਕੋਈ ਆ ਰਹੀ ਹੋਊਗਾ ਬਾਈ। ਵੇਖ, ਫੁੱਟੀਆਂ ਹੀ ਬੜੀਆਂ ਨਰਮੇ ਦੀਆਂ, ਸਹੀ ਨਹੀਂ ਚੁਗਿਆ, ਜਾਣੀ ਕਿ ਅਖੀਰਲੀ ਚੋਣੀ ਜਾਂ ਇਹਨਾਂ ਨੇ ਟਿੰਡੇ ਨਹੀਂ ਤੋੜੇ ਹੋਣੇ। ਤੇ ਆ ਮਸ਼ੀਨਾਂ ਖੜੀਆਂ ਬਾਈਆਂ ਦੀਆਂ ਤੇ ਮੈਂ ਤੁਹਾਨੂੰ ਇੱਕ ਨਾਲੇ ਤਾਂ ਗੇੜਾ ਦਵਾਉਣਾ। ਇੱਕ ਚੀਜ਼ ਮੈਨੂੰ ਬੜੀ ਘੈਂਟ ਲੱਗੀ ਬਾਈ ਆ ਰਾਜਸਥਾਨ ਦੀ, ਇੱਕ ਤਾਂ ਘਰਾਂ ਦੇ ਇਹਨਾਂ ਦੇ ਵਲਗਣ ਨਹੀਂ ਜਮਾਂ ਹੀ। ਹੈਪੀ, ਉਰੇ ਆ। ਇੱਕ ਤਾਂ ਇਹਨਾਂ ਦੇ ਘਰਾਂ ਦੇ ਵਲਗਣ ਨਹੀਂ ਜਮਾਂ ਹੀ, ਸੰਦ ਸਵੈੜਾ ਉਵੇਂ ਹੀ ਖੜਾ ਰਹਿੰਦਾ ਯਾਰ। ਤੇ ਆ ਆਪਣੇ ਪੰਜਾਬੀ ਆ ਬਾਈ, ਇੱਥੇ ਦੂਜਾ ਮਸ਼ੀਨਾਂ ਦੀ ਰਿਪੇਅਰ ਕਰੀ ਜਾਂਦੇ ਆ, ਸਰੋਂ ਦਾ ਕੰਮ ਚੱਲਣਾ। ਤੇ ਤੁਹਾਨੂੰ ਦਿਖਾਉਣਾ ਮੈਂ ਜੁਗਾੜਮੈਂਟ, ਮੈਨੂੰ ਬੜਾ ਘੈਂਟ ਲੱਗਿਆ ਕਿ ਏਰੀਆ ਬੜਾ ਸਕੂਨ ਜਿਹੇ ਵਾਲਾ। ਚੱਲ ਵੀ ਓਏ।
ਗੋਰੀ ਝਾਕੀ ਓਏ।
ਪ੍ਰਧਾਨ, ਆ ਦੱਸੀ ਡਿੱਗੀ ਬਾਰੇ ਯਾਰ, ਕੀ ਮਾਹੌਲ ਆ?
ਇਹ ਡਿੱਗੀ ਬਈ ਆਪਾਂ ਪੀਣ ਵਾਲੇ ਪਾਣੀ ਵਾਸਤੇ ਬਣਾਈ ਹੈਗੀ ਤੇ ਹੱਥੀਂ ਕਰਾਈ ਜਾਂਦੇ ਸਾਰਾ ਕੰਮ ਇਹ। ਤੇ ਇਹ ਆਪਣੇ 3 ਦਿਨਾਂ 'ਚ ਪੱਟੀ ਹੈ, 15 ਫੁੱਟ ਡੂੰਘੀ ਪੱਟੀ ਹੈ ਇਹ।
ਨਹੀਂ, ਆ ਬੰਦਿਆਂ ਨੇ ਪੱਟੀ ਹੈ?
ਹਾਂ, ਬੰਦਿਆਂ ਨੇ, ਠੇਕੇ ਤੇ ਆਪਣੇ ਕਹੀਆਂ ਨਾਲ ਹੀ ਪੱਟੀ।
ਅੱਛਾ, 15 ਫੁੱਟ ਆਏ ਹੈ?
ਨਹੀਂ, 15 ਫੁੱਟ।
ਪਾਣੀ ਪੂਣੀ ਇੱਥੇ ਕੀ ਹਿਸਾਬ ਕਿਤਾਬ ਹੈ?
ਪਾਣੀ ਠੀਕ ਹੈ, ਵਧੀਆ, ਜਾਂਦੇ ਉਹਦਾ ਪਾਉਣਾ ਇੱਥੇ ਵਾਟਰ ਬਾਕਸ ਦਾ ਹੈ।
ਨਹੀਂ ਯਾਰ, ਆਹ ਵਾਹਣ ਤਾਂ ਠੀਕ ਹੈ ਯਾਰ, ਆਹ ਮਿੱਟੀ।
ਨਹੀਂ, ਮਿੱਟੀ ਵਧੀਆ ਲਾਲ ਹੀ ਹੈ ਇੱਥੇ।
ਕੋਰ ਹੈ ਨਾ?
ਸਾਰੇ ਵਾਹਣ ਇੱਥੇ ਲਾਲ ਮਿੱਟੀ ਵਾਲੀ ਆ, ਪਹਿਲਾਂ ਲੱਗੇ।
ਠੀਕ ਆ ਬਾਈ। ਆ ਜਿਵੇਂ ਹੁਣ ਯਾਰ ਵਲਗਣ ਵੁਲਗਣ ਹੀ ਹੈ ਨਹੀਂ ਇੱਥੇ, ਮਸ਼ੀਨਾਂ ਮਸ਼ੂਨਾਂ ਉਵੇਂ ਹੀ ਖੜੀਆਂ। ਮਾੜਾ ਨੇੜੇ ਆ ਕੇ ਦੱਸੀ।
ਇਹ ਵੀਰੇ ਆਪਣੇ ਪੰਜਾਬ ਵਾਲਾ ਹਿਸਾਬ ਹੁੰਦਾ ਨਾ।
ਹਾਂ।
ਤੇ ਇੱਥੇ ਪਹਿਲੇ ਜਿਹੜੇ ਭਰਾ ਰਾਜਸਥਾਨ ਆਉਂਦੇ, ਉਹਨਾਂ ਨੂੰ ਤਾਂ ਪਤਾ ਹੀ ਹੋਣਾ। ਇੱਥੇ ਪਹਿਲੇ ਹੀ ਪੁਰਾਣਾ ਪੰਜਾਬ ਹੀ ਆਪਾਂ ਨੂੰ ਦੀਂਹਦਾ ਪੂਰਾ।
ਹਾਂ ਯਾਰ।
ਚੋਰੀ ਚੋਰੀ ਵਾਲਾ ਕੰਮ ਜਮਾਂ ਹੀ ਹੈ ਨਹੀਂ, ਜਾਂ ਨਸ਼ੇ ਵਾਲਾ ਇੱਥੇ ਭੋਰਾ ਕੰਮ ਨਹੀਂ ਗਾ।
ਐਂ ਹੀ ਖੜੀਆਂ ਰਹਿੰਦੀਆਂ ਮਸ਼ੀਨਾਂ।
ਖੜੀਆਂ ਰਹਿੰਦੀਆਂ। ਇਹ ਤਾਂ ਆ ਕੇ ਹੁਣ ਖੋਲ੍ਹੀਆਂ, ਬਸ ਇੱਥੇ ਟੋਟੀਆਂ ਪਹਿਲਾਂ ਐਂ ਹੀ ਖੜੀਆਂ।
ਐਂ ਹੀ ਲੱਗੀਆਂ।
ਐਂ ਹੀ ਲੱਗੀਆਂ ਸੀ।
ਠੀਕ ਹੈ, ਘੈਂਟ ਆ ਬਾਈ ਕੰਮ। ਦੇਖੋ, ਫੀਲਿੰਗ ਨਾ ਪੁਰਾਣੇ ਪੰਜਾਬ ਜਿਹੀ ਵਾਲੀ ਆਉਂਦੀ ਹੈ, ਜਿਵੇਂ ਮੈਂ ਤੁਹਾਨੂੰ ਕਿਹਾ ਸੀ ਨਾ, ਹੁਣ ਜਿਹੜੇ ਜ਼ਿਆਦਾ ਉਮਰ ਵਾਲੇ ਬੰਦੇ ਜਿਹੜੇ ਵੇਖਣਗੇ ਨਾ, ਤੇ ਇੱਕ ਤਜਰਬਾ ਮੈਂ ਦੇਖਿਆ, ਜਿਹੜੀ ਮੰਨ ਕੇ ਚੱਲਾ ਜਿਵੇਂ ਛਟੀਆਂ ਛੁਟੀਆਂ ਪਈਆਂ ਤੇ ਪਹਿਲਾਂ ਵਾਲਾ ਜਿਵੇਂ ਨਰਮੇ ਵਾਲਾ ਮਾਹੌਲ ਜਿਹਾ ਹੁੰਦਾ ਸੀ, ਉਹ ਮਾਹੌਲ ਜਿਹਾ ਲੱਗਿਆ ਮੈਨੂੰ। ਤੇ ਉਹ ਜਿਵੇਂ ਜਿੰਨੇ ਮਰਜ਼ੀ ਘਰ ਵੇਖ ਲਓ, ਮੈਨੂੰ ਤਾਂ ਕਿਸੇ ਦੇ ਵਲਗਣ ਨਹੀਂ ਲੱਗਿਆ। ਉਹਨਾਂ ਦੇ ਵੇਖ ਲਾ, ਉਹਨਾਂ ਦੇ ਵੇਖ ਲਾ, ਉਹਨਾਂ ਦੇ ਵੇਖ ਲਾ, ਵੱਡੇ ਵੱਡੇ ਘਰ ਪਾਏ ਆ ਲੋਕਾਂ ਨੇ, ਪਰ ਵਲਗਣ ਕਿਸੇ ਦੇ ਵੀ ਹੈ ਨਹੀਂ। ਘੈਂਟ ਗੱਲਬਾਤ ਆ ਯਾਰ ਬਾਈ, ਨਜ਼ਾਰਾ ਜਿਹਾ ਆਉਂਦਾ ਹਨਾ।
ਵਧੀਆ। ਉਹ ਚਾਹ ਵਾਲਾ ਪ੍ਰਬੰਧ ਵੀ ਦਿਖਾਈ।
ਚਾਹ ਚੂ ਫਿਰ ਆਪ ਹੀ ਬਣਾਉਣੇ ਆ।
ਠੀਕ ਆ।
ਸਤਿ ਸ਼੍ਰੀ ਅਕਾਲ ਜੀ।
ਹਾਂ, ਠੀਕ ਆ ਜੀ।
ਆਪਣਾ ਰਿਹਾਇਸ਼ ਵਾਲਾ ਕੰਮ ਆ ਸਾਰਾ।
ਠੀਕ ਹੈ। ਬਣੀ ਜਾਂਦੀ ਚਾਹ?
ਹਾਂ, ਚਾਹ ਬਣੀ ਜਾਂਦੀ ਆ। ਬੂਟਾ ਹੋਊਗਾ, ਬੂਟੇ। ਇਹ ਆਪਣਾ ਭਰਾ ਹੈਗਾ।
ਬੂਟੇ ਨੂੰ ਚਾਹ ਬਣਾਉਣ ਲਾਇਆ?
ਹੋ ਗਏ 8-9 ਸੀਜ਼ਨ ਆਪਣੇ ਨਾਲ ਹੀ ਹੁੰਦਾ ਬਾਈ ਇਹ। ਭਰਾ ਹੀ ਆਪਣਾ।
ਕਹਿੰਦੇ ਬੂਟਾ ਚਾਹ, ਬੂਟੇ ਨਾਲ ਦੀ ਚਾਹ ਨਹੀਂ ਬਣਾਉਂਦਾ ਕੋਈ, ਹੈਂ? ਜ਼ਿੰਮੇਵਾਰੀ ਲਾਈ ਹੈ ਇਹਦੀ।
ਨਾ ਨਾ, ਹੈ ਤਾਂ ਆਏਂ ਨਾ ਕਹਿ, ਗੁੱਸੇ ਹੋ ਜਾਂਦਾ ਇਹ।
ਕਿਉਂ?
ਫੋਰਮੈਨ ਸਾਹਿਬ ਆ ਸਾਡਾ।
ਆਏ ਆ ਤੱਕੜੀ, ਤੱਕੜੀ ਵਾਲੇ ਕਿਹੜੇ ਆ?
ਹੈਂ?
ਤੱਕੜੀ ਵਾਲਾ ਕਿਹੜਾ ਇਹ?
ਇਹ ਤੱਕੜੀ ਵਾਲੇ ਬਾਈ ਡੈਂਪੀ, ਆਪਣੇ ਇੱਥੇ ਰਾਜਸਥਾਨ ਹੋਰ ਤਾਂ ਕੋਈ ਕੰਮ ਨਹੀਂ ਆਉਂਦਾ।
ਹਾਂ।
ਤੇ ਆਪਾਂ ਭਾਂਡੇ ਭੁੰਡੇ ਰੱਖਣ ਨੂੰ ਇੱਥੇ ਲਿਆਉਂਦੇ।
ਇਹ ਤੱਕੜੀ ਦਾ ਹੋਰ ਤਾਂ ਕੋਈ ਕੰਮ ਨਹੀਂ ਹੈਗਾ ਪ੍ਰਚਾਰ ਦਾ।
ਹਾਂ।
ਹਾਂ।
ਕੰਮ ਨੂੰ ਰੱਖੀ ਆ ਤੱਕੜੀ ਇੱਥੇ ਲਿਆ ਕੇ ਅਸੀਂ।
ਅੱਛਾ।
ਪਿੰਡਾਂ 'ਚ ਲਾਉਣੇ ਆ ਤਾਂ ਬੇਇੱਜ਼ਤੀ ਹੁੰਦੀ ਆ।
ਹਾਂ, ਵੀ ਉਹ ਹੁਣ ਇਹ ਤਾਂ ਝਾੜੂ ਜਾ ਵੜਿਆ ਨਾ।
ਹਾਂ, ਫਿਰ ਤਾਂ ਕਰਕੇ ਫਿਰ ਬੈਨਰ ਸਾਰੇ ਇੱਥੇ ਆ ਗਏ ਮੁੜ ਕੇ।
ਹੁਣ ਇਹ ਭਾਂਡੇ ਭੁੰਡੇ ਧਰ ਲਈਦੇ ਇੱਥੇ।
ਠੀਕ ਆ। ਵੀ ਜਾਣੀ ਕਿ ਯਾਰ ਵੀ ਡੈਂਪੀ ਇੱਥੋਂ ਤੱਕ ਵੀ ਕੰਮ ਦਿੰਦਾ ਰਾਜਸਥਾਨ 'ਚ ਵੀ।
ਹਾਂ, ਰਾਜਸਥਾਨ 'ਚ ਪਾਰਟੀ ਉਹ ਚੱਲ ਅਗਲੇ ਦੀ ਆਪਦੀ ਇੱਛਾ ਸੀ, ਹਨਾ।
ਹਾਂ।
ਬਦਲਣੀ ਨਾ ਬਦਲਣੀ।
ਸਹੀ ਗੱਲ।
ਤੇ ਇੱਕ ਉਹ ਜਿਹੜਾ ਗੰਜਾ ਜਿਹਾ ਨਹੀਂ ਖੜਾ, ਉਹ ਆਪਣਾ ਚਾਚਾ ਉਹ।
ਹਾਂ।
ਉਹ ਫੈਨ ਆ ਬਾਦਲ ਦਾ।
ਅੱਛਾ, ਉਹ ਲਿਆਇਆ ਫਿਰ ਡੈਂਪੀ ਨੂੰ ਇੱਥੇ, ਹੈਂ?
ਡੈਂਪੀ ਨੂੰ ਇੱਥੇ ਲਿਆਇਆ।
ਕਿੰਨੇ ਚਿਰ ਤੱਕ ਕੰਮ ਚੱਲ ਪਊਗਾ ਸਰੋਂ ਦਾ?
ਸਰੋਂ ਦਾ ਕੰਮ ਚੱਲ ਪਊਗਾ ਮੈਨੂੰ ਲੱਗਦਾ ਮਹੀਨੇ ਤੱਕ, ਹਨਾ?
ਦੋਵੇਂ ਮਹੀਨੇ ਮਸ਼ੀਨਾਂ ਪੰਜਾਬ ਤੋਂ ਹੀ ਆ?
ਹਾਂ, ਮਸ਼ੀਨਾਂ ਪੰਜਾਬ ਤੋਂ।
ਮਹੀਨੇ ਕੁ ਤੱਕ। ਇਹ ਬਾਈ ਦੀਆਂ ਇਸ ਦੀਆਂ?
ਉਹ ਗੰਜਾ ਜਿਹਾ ਨਹੀਂ ਜਿਹੜਾ, ਉਹ ਆਪਣਾ ਚਾਚਾ ਉਹ।
ਅੱਛਾ।
ਤੇ ਮੈਂ ਸੁਣਿਆ ਚਾਚਾ ਜੀ ਇੱਥੇ ਪੰਜ ਛੇ ਇਕੱਠੀਆਂ ਕਰ ਲਈਆਂ ਤੂੜੀ ਵਾਲੀਆਂ ਵੀ। ਤੇ ਐਤਕੀਂ 50-50 ਕੀ ਬਣਾਉਣ ਦਾ ਇਰਾਦਾ।
ਸੁਣਿਆ ਸੀ ਵੀ ਚਾਰ ਆਉਣਗੀਆਂ ਪਿੰਡੋਂ।